ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਭਗਤਾਂ ਦਾ ਡੇਰਾ, ਪਿੰਡ ਤਰਸਿੱਕਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ, ਜਿੱਥੋਂ ਕਿ ਅੰਮ੍ਰਿਤ ਵੇਲੇ ਸਵੇਰ ਵੇਲੇ ਗੁਰਸਿੱਖ ਵੀਰਾਂ ਦਾ ਜਥਾ, ਪ੍ਰਧਾਨ ਸਰਦਾਰ ਕੁਲਦੀਪ ਸਿੰਘ, ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਪੰਚਕੂਲਾ ਦੂਨ ਖੇਤਰ ਹਰਿਆਣਾ, ਬਹੁਤ ਸਾਰੇ ਗੁਰਸਿੱਖ ਵੀਰ ਕਿਸਾਨ ਬਹੁਤ ਸਾਰੇ ਟਰੈਕਟਰ ਟਰਾਲੀਆਂ ਲੈ ਕੇ ਹੜ੍ਹ ਪੀੜਤਾਂ ਦੀ ਮਦਦ ਦੇ ਵਾਸਤੇ ਰਮਦਾਸ ਦੇ ਇਲਾਕੇ ਵੱਲ ਜਾ ਰਹੇ ਨੇ। ਕੱਲ ਰਾਤੀ ਸਾਡੇ ਕੋਲ ਆ ਕੇ ਗੁਰੂ ਘਰ ਵਿਖੇ ਉਹਨਾਂ ਨੇ ਪੜਾਅ ਕੀਤਾ ਔਰ ਇੱਥੇ ਰਾਤ ਕੱਟੀ ਹੈ। ਹੁਣ ਗੁਰਸਿੱਖ ਵੀਰ ਤਿਆਰੀਆਂ ਕਰਕੇ, ਇਸ਼ਨਾਨ ਪਾਣੀ ਕਰਕੇ ਤੇ ਰਮਦਾਸ ਦੇ ਇਲਾਕੇ ਵੱਲ ਨੂੰ ਚਾਲੇ ਪਾ ਰਹੇ ਨੇ। ਅਸੀਂ ਇਹਨਾਂ ਗੁਰਸਿੱਖ ਕਿਸਾਨ ਵੀਰਾਂ ਦੀ ਇੱਥੇ ਆਇਆਂ ਦੇ ਉੱਤੇ ਬਹੁਤ ਬਹੁਤ ਇੱਜ਼ਤ ਸਤਿਕਾਰ ਕਰਦੇ ਆਂ, ਧੰਨਵਾਦ ਕਰਦੇ ਆਂ, ਜੀਓ ਆਇਆਂ ਨੂੰ ਆਖਦੇ ਆਂ। ਔਰ ਉਸ ਇਲਾਕੇ ਦੇ ਬਹੁਤ ਸਾਰੇ ਜਿਹੜੇ ਸਮਾਜ ਸੇਵੀ ਵੀਰ, ਸਮਾਜ ਸੇਵੀ ਜਥੇਬੰਦੀਆਂ ਉਹ ਨਾਲ ਨੇ। ਭਗਤਾਂ ਦੇ ਡੇਰੇ ਤਰਸਿੱਕੇ ਰਾਤ ਦਾ ਪੜਾਅ ਕੀਤਾ ਸੀ, ਹੁਣ ਅੰਮ੍ਰਿਤ ਵੇਲੇ ਅੱਜ ਪੰਦਰਾਂ ਤਰੀਕ ਨੂੰ ਸਵੇਰੇ ਸੱਤ ਵਜੇ ਇੱਥੋਂ ਚਾਲੇ ਪਾ ਰਹੇ ਨੇ। ਔਰ ਹੜ੍ਹ ਪੀੜਤ ਜਿਹੜੇ ਪ੍ਰਭਾਵਿਤ ਇਲਾਕੇ ਹੋਏ ਨੇ ਰਮਦਾਸ, ਅਜਨਾਲਾ, ਉਸ ਇਲਾਕੇ ਦੇ ਵਿੱਚ ਰਾਸ਼ਨ ਪਾਣੀ ਮਦਦ ਜਿਹੜੀ ਉਹ ਟਰਾਲੀਆਂ ਭਰ ਕੇ ਲੈ ਕੇ ਚੱਲੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।